ਜੋ ਹਾਦਸਾ ਸਾਡੇ ਕੋਲ ਵਾਪਰਿਆ ਉਹ ਲਗਭਗ ਸਾਡੇ 6:00 ਦਾ ਟਾਈਮ ਸੀ ਇੱਕ ਬਿਜਲੀ ਦੀ ਤਾਰ ਟੁੱਟੀ ਦੂਜੀ ਤਾਰ ਤੇ ਡੇਗੀ ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਉਹ ਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ ਉਹਦਾ ਜਿਹੜਾ ਕੰਪਰੈਸ਼ਰ ਆਫ ਫਟ ਗਿਆ ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਕੋ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਲੂਖ ਨੇ ਜਿਹੜੇ ਉਹ ਅਗਨ ਪੇਟ ਹੋ ਗਏ ਹਾਲਾਤ ਐਸੇ ਸੀ ਦੇਖਿਆ ਨਹੀਂ ਜੀ ਜਾ ਰਿਹਾ ਪਤਾ ਲੱਗਿਆ ਜਦ ਹੀ ਸਾਡੇ ਗੁਰਦੁਆਰਾ ਸਾਹਿਬ ਢਾਰ ਸਾਹਿਬ ਤੋਂ ਚੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਲਾਜਨ ਸਾਹਿਬ ਪਹੁੰਚੇ ਸਾਨੂੰ ਪਤਾ ਲੱਗਿਆ ਨਾਲ ਦੀ ਨਾਲ ਅਸੀਂ ਇੱਥੇ ਆਏ ਆ ਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧਕਾਂ ਨੂੰ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲਿਆ ਸੁਭਾਲ ਕੇ ਫਿਰ ਸੰਗਤ ਇੱਥੇ ਸਾਰੀ ਰਾਤ ਅਸੀਂ ਇੱਥੇ ਬੈਠੇ ਰਹੇ ਸਾਰੀ ਰਾਤ ਸੇਵਾ ਵਿੱਚ ਜਾਗ ਕੀਤਾ ਔਰ ਅੱਜ ਸਵੇਰੇ ਰਾਤੀ ਹੋਤੀ ਇਹ ਫਾਰਮ ਕਰਤਾ ਸੀ ਮਾਨਜੋਤ ਪ੍ਰਧਾਨ ਸਾਹਿਬ ਅਰਜਨਦਰ ਸਿੰਘ ਜੀ ਧਾਮੀ ਜੀ ਸ਼ਮਨੀ ਗੋਦਾਰਾ ਪਰਮੰਤ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਤਖਤ ਤ੍ਰੀ ਕੇਸਗਰ ਸਾਹਿਬ ਤੋਂ ਉਹਨਾਂ ਦੇ ਮਰੇਦ ਸਾਹ ਕੋ ਤੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਪੰਜ ਦੀ ਡਿਊਟੀ ਲਈ ਸੀ ਉਹ ਅੱਜ ਆਏ ਪੂਰਨ ਗੁਰਮਰਯਾਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾ ਨੂੰ ਹੁਣ ਅਸੀਂ ਇੱਥੋਂ ਗੋਵਿੰਦ ਸਾਹਿਬ ਵਾਲ ਸਾਹਿਬ ਲਈ ਤੋਰਿਆ ਬੜਾ ਦੁੱਖ ਹੁੰਦਾ ਮਨ ਭਰ ਭਰ ਆਉਂਦਾ ਪਰ ਕਰ ਕੁਝ ਨਹੀਂ ਸਕਦੇ ਕਿਉਂਕਿ ਹਾਦਸਾ ਸੀ ਇਸ ਹਾਦਸੇ ਕਾਰਨ ਤਾਂ ਨੂੰ ਸਪੀਡਰ ਦੇ ਵਿੱਚ ਲੱਗਣਾ ਪੈ ਰਿਹਾ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ ਪਿਆਰ ਵਾਕੇ ਰੱਖੀਏ ਔਰ ਕੋਈ ਵੀ ਕੋਈ ਰੂਮਰ ਫਲਾਉਂਦਾ ਤਾਂ ਉਹਨੂੰ ਇਗਨੋਰ ਕਰੀਏ ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ ਉਸੇ ਟਾਈਮ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਡੀਐਸਪੀ ਸਾਹਿਬ ਮੌਕੇ ਤੇ ਆਏ ਐਸਐਚਓ ਸਾਹਿਬ ਮੌਕੇ ਤੇ ਆਏ ਐਸਐਸਪੀ ਸਾਹਿਬ ਆਏ ਉਹਨਾਂ ਨੇ ਸਾਰੀ ਰਿਪੋਰਟ ਇਕੱਠੀ ਕੀਤੀ ਔਰ ਉਹ ਸੈਂਪਲ ਵੀ ਲੈ ਕੇ ਗਏ ਜੀਵੀਆਰ ਵੀ ਉੱਥੋਂ ਲੈ ਗਈ ਇਸਨੇ ਸਾਰਾ ਪ੍ਰਸ਼ਾਸਨ ਇਹ ਸਾਰੀ ਸੜਕ ਦੇਖਿਆ ਇੱਥੇ ਕੋਈ ਹਿੰਦੂ ਘਟਨਾ ਨਹੀਂ ਵਾਪਰੀ ਇਹ ਸਿਰਫ ਇੱਕ ਅਚਾਨਕ ਉਬਰਤੀ ਵਾਪਰੀ ਘਟਨਾ ਦਾ ਨਤੀਜਾ ਹੋਇਆ ਮੈਂ ਅਰਦਾਸ ਕਰਦਾ ਕਿ ਸੇ ਗੁਰੂ ਪਾਤਸ਼ਾਹ ਅੱਗੇ ਤੋਂ ਸਾਡੇ ਸੰਸਥਾਾਂ ਤੇ ਮਿਹਰ ਰੱਖੋ ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ ਕਿਤੇ ਵੀ ਨਾ ਸਕੇ ਪੰਜਾਬ ਚ ਵਾਪਰੇ ਕਿਉਂਕਿ ਇਸ ਦੇ ਨਾਲ ਬੜਾ ਮੰਨ ਤੁਤੀ ਹੁੰਦਾ ਔਰ ਸੰਗਤਾਂ ਦੇ ਹਿਰਦੇ ਲੂੰਬਰੇ ਜਾਂਦੇ ਅੱਜ ਬੜੇ ਪਰਿਮਾਨ ਨਾਲ ਮੈਂ ਦੇਖ ਰਿਹਾ ਸੀ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਦੀ ਜੀਵੋ ਇੱਥੋਂ ਬੇਦਾਗੀ ਕੀਤਾ ਬੜਾ ਸੰਤੋਖ ਮਿਲ ਪਿਆ ਹੈ ਇਸ ਲਈ ਪੋਟਾਸ਼ੀਅਮ ਦਾ ਜਿਹੜਾ ਹੱਥ ਹੀ ਮਨ ਦਾ ਵਾਜਿ ਦੀ ਕਸਾਲਸਾ ਪੁਆਇੰਟ ਜਿਹੜਾ ਵਾਇਰ ਬਲਕਸਾ ਬਣ ਜੀਪੇ ਇਹ ਸਾਡੇ ਸਾਰੇ ਜਿਹੇ ਸਮਾਜ ਲਈ ਵੀ ਬੜੀ ਮਦਬਗੀ ਕਰਨ ਦੀ ਗੱਲ ਬੋਲਦੀ ਹੈ ਕਿ ਜਿਹੜਾ ਬੀਜੀ ਦਾ ਜਿਹੜਾ ਸ਼ਾਰਟ ਸਰਕਟ ਆਉਣ ਕਰਕੇ ਇਹ ਸੀ ਪ੍ਰੈਸ਼ਰ ਜਿਹੜਾ ਪੜ ਗਿਆ ਜਿੱਥੇ ਗੁਰਾਂ ਸਾਹਿਬੀ ਦਾ ਸੱਚ ਕੰਡ ਜਿਹੜਾ ਦਿਨ ਮਹਾਰਾਜ ਦੇ ਰੂਪ ਵਿੱਚ ਆਇਆ ਸੀ ਉਹ ਜਿਹੜਾ ਸ਼ਾਰਟ ਸਰਕਟ ਆਉਣ ਕਰਕੇ ਮਹਾਰਾਜ ਜਿੱਦਾਂ ਰੂਪੇ ਡਿਪੀਟ ਹੋਏ ਅੱਜ ਜਿਹੜੇ ਮੌਜੂਦਾ ਸਾਡੇ ਐਸਐਨਸੀ ਮੈਂਬਰ ਆਪਾਂ ਤੋਂ ਤੇ ਸਿੰਘ ਸਾਹਿਬ ਜਿਹੜੇ ਐਸਐਨਸੀ ਦੇੋਂ ਕੇਸ ਕਰਤਾ ਤੋਂ ਆਏ ਸੀ ਜਿਹੜੇ ਮਰਿਆਦਾ ਦੇ ਇਨਸਾਫ ਤੋਂ ਸਰਦਾਰ ਸਾਡੇ ਸੁਪਰਾ ਸ਼੍ਰੀ ਗੋਇੰਦਰ ਸਾਹ ਜੀ ਛੱਲੇ ਪਏ ਥੱਲੇ ਪਏਗੇ ਜਰੂਰ ਸਾਡੀ ਹੋਣਾ ਤੇ ਸਰਕਾਰ ਸ੍ਰੀ ਕੱਲ ਤੱਕ ਸਭ ਨੂੰ ਜੋ ਵੀ ਇਹ ਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਨੇ ਤੇ ਅਸੀਂ ਆਪਣੇ ਰੋਪੇ ਦੀ ਇਨਵੈਸਟੀਗੇਸ਼ਨ ਸਾਡੀ ਟੀਮ ਰਾਹੀਂ ਜਿਹੜਾ ਜਿਹੜੇ ਮੌਕੇ ਦੇ ਸੈਂਪਲ ਵਰਤਦੇ ਜਿਹੜੀ ਫਾਈਨਲ ਰਿਪੋਰਟ ਹੋਣੀ ਹੈ ਜੰਦਰਾ ਵੀ ਉਹ ਜਿਹੜੀ ਕਾਲਪਸਾ ਦਾ ਰਿਪੋਰਟ ਹੈ। ਸਾਈਟ ਜਿਹੜੀ ਜਿਆਦਾ ਆਨ ਕਰਦਾ। ਉਹਦੇ ਦੁਗੇ ਦੋ AC ਵਾਟੋ ਕੱਟੋਗੇ। ਇਹਦਾ ਜਿਹੜਾ AC ਦਾ ਕੰਪਰੈਸਰ ਬੜਿਆ ਸੀ। ਤੇ ਜਿਆਦਾ ਲਾਈਟ ਆ। ਵਿੰਡੋ AC ਹੋਵੇ। ਬਿੰਟ ਮੈਂ ਦੋਸਤ। ਬਾਈਨ ਦੋਦੇ ਜਿਹੜੀ ਇਹ ਪੀਲ ਕਾਦੀ ਜਨਾ ਜਿੱਥੇ ਸਤਗੰਗ ਸਾਹਿਬ ਆ ਕਿਸੇ ਵੀ ਧਾਰਮਿਕ ਦੇਸੀ ਦਾ ਹੈ। ਉਹ ਵਿੰਡੋ AC ਲਾਇਆ ਜਾ। ਜਿਹਦੇ ਸਪੇਅਰ AC ਆ ਦੁਗੇ ਉਹ ਲਾਇਆ ਜਾਣ ਤਾਂ ਕਿ ਇਹ ਜੇ ਹਾਦਸੇ ਤੋਂ ਬਚਿਆ ਜਾ ਸਕੇ। ਤੇ ਹੋਰ ਕੋਈ ਵੀ ਆਵਾਜ਼ ਉਥੋਂ ਬੱਜੇ ਨਗਰਾਨੀ ਵੀ ਅਸਰ ਦੱਸਾ ਸਾਹਿਬ ਨੇ ਕਿਹਾ ਜਿਵੇਂ ਨਗਰਾਨੀ ਵੀ ਜਿੱਥੇ ਜਿੰਨੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਪੂਰੋਂ ਘਰਦਾ ਹੈ ਜਾਂ ਧਾਰਮਿਕ ਜਗ੍ਹਾ ਨਾਲ ਉੱਥੇ ਜ਼ਰੂਰ ਪਿੰਡ ਲੈਵਲ ਤੇ ਇੱਕ ਬੰਦਾ ਜਿਹੜਾ ਪ੍ਰਬੰਧਕ ਹੈ ਉਹਨੂੰ ਉੱਥੇ ਜਵਾਰ ਸਾਹਿਬ ਰਿਹਾ ਜਿਹੜੀ ਕੋਈ ਵੀ ਧਾਰਮਿਕ ਜਗ੍ਹਾ ਉੱਥੇ ਜਰੂਰ ਹੋਣਾ ਚਾਹੀਦਾ